ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੂਹੀ ਮਹੱਲਾ ਤੀਜਾ। ਸੋਹਿਲੜਾ ਹਰ ਰਾਮ ਨਾਮ, ਗੁਰ ਸਬਦੀ ਵਿਚਾਰੇ RAM। ਸੋਹਿਲ ੜਾ, ਇਸ ਤਰ੍ਹਾਂ ਲੱਲੇ ਤੇ ੜਾੜੇ ਦੇ ਵਿੱਚ ਡੈਸ਼ ਦੇਣੀ ਹੈ। ਸੋਹਿਲੜਾ ਨਹੀਂ ਕਹਿ ਦੇਣਾ, ਸੋਹਿਲ ੜਾ, ਪਾਠ ਇਕੱਠਾ ਹੀ ਹੈ। ਸੋਹਿਲੜਾ ਹਰ ਰਾਮ ਨਾਮ, ਇੱਥੇ ਵਿਸਰਾਮ ਹੈ। ਗੁਰ ਸਬਦੀ ਵਿਚਾਰੇ RAM। ਹਰ ਮਨ ਤਨੋ ਗੁਰਮੁਖ ਭੀਜੈ, ਰਾਮ ਨਾਮ ਪਿਆਰੇ RAM। ਰਾਮ ਨਾਮ ਪਿਆਰੇ ਸਭ ਕੋਲ ਉਧਾਰੇ, ਰਾਮ ਨਾਮ ਮੁਖ ਬਾਣੀ। ਆਵਣ ਜਾਣ ਰਹੇ ਸੁਖ ਪਾਇਆ, ਘਰ ਅਨਹਦ ਸੁਰਤ ਸਮਾਣੀ। ਆਵਣ ਜਾਣ ਰਹੇ, ਇੱਥੇ ਠਮਕ ਲਾ ਦੇਣੀ ਹੈ। ਸੁਖ ਪਾਇਆ, ਘਰ ਅਨਹਦ ਸੁਰਤ ਸਮਾਣੀ। ਹਰ ਹਰ ਏਕੋ ਪਾਇਆ ਹਰ ਪ੍ਰਭ, ਨਾਨਕ ਕਿਰਪਾ ਧਾਰੇ। ਹਰ ਹਰ ਏਕੋ, ਇੱਥੇ ਠਮਕ ਲਾ ਦੇਣੀ ਹੈ। ਪਾਇਆ ਹਰ ਪ੍ਰਭ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਕਿਰਪਾ ਧਾਰੇ। ਸੋਹਿਲੜਾ ਹਰ ਰਾਮ ਨਾਮ, ਗੁਰ ਸਬਦੀ ਵਿਚਾਰੇ। ਹਮ ਨੀਵੀ ਪ੍ਰਭ ਆਤ ਉੱਚਾ, ਕਿਉ ਕਰ ਮਿਲਿਆ ਜਾਏ RAM। ਗੁਰ ਮਿਲੀ ਬਹੁ ਕਿਰਪਾ ਧਾਰੀ, ਹਰ ਕੈ ਸ਼ਬਦ ਸੁਭਾਏ RAM। ਮਿਲ ਸ਼ਬਦ ਸੁਭਾਏ ਆਪ ਗਵਾਏ, ਰੰਗ ਸਿਉ ਰਲੀਆ ਮਾਣੇ। ਸੇਜ ਸੁਖਾਲੀ ਜਾ ਪ੍ਰਭ ਭਾਇਆ, ਹਰ ਹਰ ਨਾਮ ਸਮਾਣੇ। ਨਾਨਕ ਸੁਹਾਗਣ ਸਾ ਵੱਡ ਭਾਗੀ, ਜੇ ਚੱਲੈ ਸਤਿਗੁਰ ਭਾਏ। ਹਮ ਨੀਵੀ ਪ੍ਰਭ ਆਤ ਊਚਾ, ਕਿਉ ਕਰ ਮਿਲਿਆ ਜਾਏ RAM। ਘਾਟ ਘਟੇ ਸਭਨਾ ਵਿੱਚ ਏਕੋ, ਏਕੋ ਰਾਮ ਭਤਾਰੋ RAM। ਘਾਟ ਘਟੇ ਇਹ ਪੋਲੇ ਪਦ ਉਚਾਰਨ ਕਰਨੇ। ਇਕਨਾ ਪ੍ਰਭ ਦੂਰ ਵਸੈ, ਇਕਨਾ ਮਨ ਆਧਾਰੋ RAM। ਇਕਨਾ ਦੋਵੇਂ ਪਦਾਂ ਤੇ ਯਮਕ ਲਾ ਕੇ ਉਚਾਰਨ ਕਰਨਾ। ਇਕਨਾ ਮਨ ਆਧਾਰੋ ਸਿਰਜਣ ਹਾਰੋ, ਵੱਡ ਭਾਗੀ ਗੁਰ ਪਾਇਆ।
ਘਾਟ ਘਾਟ ਹਰ ਪ੍ਰਭ ਏਕੋ ਸੁਆਮੀ, ਗੁਰਮੁਖ ਅਲਖ ਲਖਾਇਆ। ਸਹਜੇ ਅਨੰਦ ਹੋਆ ਮਨ ਮਾਨਿਆ, ਨਾਨਕ ਬ੍ਰਹਮ ਵਿਚਾਰੋ। ਇਹ ਅਨੰਦ ਪਾਠ ਸੁੱਧ ਪਾਠ ਹੈ। ਪੋਥੀਆਂ ਤੇ ਆਨੰਦ ਛਪਿਆ ਹੋਇਆ ਹੈ। ਪ੍ਰਾਤਨ ਸਰੂਪਾਂ ਦੇ ਵਿੱਚ ਅਨੰਦ ਪਾਠ ਹੈ। ਐੜਾ ਨੰਨਾ ਦੱਦੇ ਔਂਕੜ ਸੁੱਧ ਪਾਠ ਹੈ, ਟਿੱਪੀ ਨਹੀਂ ਹੈ। ਘਾਟ ਘਟੇ ਸਭਨਾ ਵਿੱਚ ਏਕੋ, ਏਕੋ ਰਾਮ ਪਾਤਾਰੋ ਰਾਮ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਇਆ ਰਾਮ। ਹਰ ਧੂੜ ਦੇਵਹੁ ਮੈਂ ਪੂਰੇ ਗੁਰ ਕੀ, ਹਮ ਪਾਪੀ ਮੁਕਤ ਕਰਾਇਆ ਰਾਮ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਹਰ ਧੂੜ ਦੇਵਹੁ ਮੈਂ, ਇੱਥੇ ਠਮਕ ਲਾ ਦੇਣੀ ਹੈ। ਪੂਰੇ ਗੁਰ ਕੀ, ਇੱਥੇ ਵਿਸਰਾਮ ਹੈ। ਹਮ ਪਾਪੀ ਮੁਕਤ ਕਰਾਇਆ ਨਹੀਂ ਕਹਿਣਾ, ਹਮ ਪਾਪੀ, ਇੱਥੇ ਠਮਕ ਲਾ ਦੇਣੀ ਹੈ, ਮੁਕਤ ਕਰਾਇਆ ਰਾਮ। ਪਾਪੀ ਮੁਕਤ ਕਰਾਏ ਆਪ ਗਵਾਏ, ਨਿਜ ਘਰ ਵਾਸਾ ਨਿਜ ਘਰ ਪਾਇਆ ਵਾਸਾ। ਵਿਵੇਕ ਬੁੱਧੀ ਸੁਖ ਰੈਣ ਵਿਹਾਣੀ, ਗੁਰਮਤਿ ਨਾਮ ਪ੍ਰਗਾਸਾ। ਹਰ ਹਰ ਅਨੰਦ ਭਇਆ ਦਿਨ ਰਾਤੀ, ਨਾਨਕ ਹਰ ਮੀਠ ਲਗਾਏ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।